ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਦਾਂ ਅੰਸ਼ਵਾਦ ਵਿੱਚ ਜਿਹੜਾ ਬੈਦਵੀ ਦੇ ਮੁੱਦੇ ਤੇ ਬਿੱਲ ਪਾਸ ਕਰਨਾ ਹੈ ਬਿੱਲ ਲੈ ਕੇ ਆਉਣੇ ਉਹਦੇ ਤੇ ਅੱਜ ਸੁਖਾ ਅਮਲੇ মিডিਆ ਸਾਹਮਣੇ ਬੋਲਿਆ ਗੱਪੀ ਸ਼ਵੀਰワਲ ਕਹਿੰਦਾ ਸਭ ਤੋਂ ਪਹਿਲਾਂ ਬੈਦਵੀ ਦੇ ਮੁੱਦੇ ਤੇ ਅਸੀਂ ਬਿੱਲ ਲੈ ਕੇ ਆਏ ਸੀ ਤੇ ਝੜੂ ਵਾਲੇ ਕਹਿੰਦਾ ਰੋਟੀਆਂ ਛਕਦੇ ਨੇ ਇਹ ਡਰਾਮਾ ਕਰਦੇ ਆ ਔਰ ਨਾਲ ਪਤਾ ਕੀ ਕਿਹਾ ਔਰ ਜੋ ਸੱਚ ਹੁੰਦਾ ਨਾ ਉਹ ਸਾਹਮਣੇ ਆਪਣੇ ਆਪ ਆ ਜਾਂਦਾ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਕਹਿੰਦਾ ਬੇਅਦਵੀ ਕਰਨ ਵਾਲੇ ਤਾਂ ਸਾਹਮਣੇ ਫਿਰਦੇ ਨੇ ਫੜੋ ਮਤਲਬ ਆਪਣੇ ਬਲ ਹੱਥ ਕਰਕੇ ਕਹਿੰਦਾ ਵੀ ਅਸੀਂ ਬੇਅਦਵੀ ਕੀਤੀ ਹੈ ਵੀ ਫੜ ਕੇ ਦਿਖਾਓ ਤੇ ਹੋਰ ਨਰੈਣੂਮਹੰਤ ਕੌਣ ਹੁੰਦੇ ਇਹ ਔਰ ਇਹਨੇ ਜਦੋਂ ਕਾਲ ਤਖਤੇ ਗਿਆ ਉਸ ਵਕਤ ਵੀ ਇਹਨੇ ਗੜ ਵਿੱਚ ਨਾ ਉਹ ਤਖਤੀ ਪਾਈ ਸੀ ਤੇ ਉੱਥੇ ਵੀ ਹੱਥ ਜੋੜ ਕੇ ਕਹਿੰਦਾ ਸੀ ਕਿ ਸਾਡੇ ਕੋਲੋਂ ਇਹ ਗਲਤੀ ਹੋਈ ਹੈ। ਤੁਹਾਨੂੰ ਡਰਾਮੇ ਦੇਖੋ ਕਰਦੇ। ਝਾੜੂ ਵਾਲਾ ਨੂੰ ਕਹਿ ਰਿਹਾ ਡਰਾਮੇ ਕਰਦੇ ਆ। ਬੇਅਦਬੀ ਇਹਨਾਂ ਨੇ ਖੁਦ ਕਰਾਈ ਹੈ, ਖੁਦ ਮੰਨੇ ਨੇ। ਚਲੋ ਹੋਰ ਪਾਸੇ ਨੂੰ ਮੈਂ ਜਾਣਾ ਜਿਹੜੀ ਅੱਜ ਗੱਲਬਾਤ ਉਹਨੇ ਕੀਤੀ ਨਾ। ਤੋਂ ਛੋਟਾ ਜਿਹਾ ਕਲਿੱਪ ਸਾਹਮਣੇ ਆਇਆ। ਤੇ ਉਹਦੇ ਵਿੱਚ ਸ਼ਰਿਆਮ ਕਹਿੰਦਾ ਕਿੰਨਾ ਬੇਅਦਬੀ ਕਰਨ ਵਾਲੇ ਤਾਂ ਸਾਹਮਣੇ ਤੁਰੇ ਫਿਰਦੇ ਨੇ, ਫੜੇ ਨਹੀਂ। ਮਤਲਬ ਵੀ ਅਸੀਂ ਬੇਅਦਬੀ ਕੀਤੀ ਹੈ, ਜੋ ਕਰਨਾ ਤੁਸੀਂ ਕਰ ਲਓ। ਇਹ ਜਖਮਾਂ ਤੇ ਨਮਕ ਛਿੜਕਣ ਵਾਲੀ ਬਾਦਲ ਜੁੰਡਲੀ ਨਰੈਣੂ ਮਹਾਂਤਾਂ ਦਾ ਟੋਲਾ ਹੈ ਜਿਹੜੇ ਸ਼ਰਿਆਮ ਕਹ ਰਹੇ ਨੇ ਹੁਣ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਕਬੀਨਦੇ ਐ ਜਿਹੜੇ ਬੰਦੇ ਕਹਿੰਦੇ ਸਾਡੇ ਸ਼ਰਧਾ ਹੈ ਜੀ ਅਸੀਂ ਹਰਿਮੰਦਰ ਸਾਹਿਬ ਜਾਣਦੇ ਆ ਅਸੀਂ ਤਖਤਾਂ ਨੂੰ ਨਕਮਸ਼ਟਕ ਹੁੰਨੇ ਆ ਔਰ ਉਹ ਬੰਦੇ ਉਹ ਲੋਕ ਇਹ ਸੋਚਣਗੇ ਮੇਂ ਸ਼ਰਿਆ ਬੰਦਾ ਚੈਲੰਜ ਕਰ ਰਿਹਾ ਕਿ ਤੁਸੀਂ ਫੜ ਨਹੀਂ ਸਕੇ ਆ ਜਿਹੜੇ ਕਿਸੇ ਦਾ ਗਿੱਟਾ ਵੱਡ ਤੱਕ ਕਿਸ ਦੀ ਬਾਹ ਵੱਢਦੀ ਗੁਰਦੁਆਰੇ ਕੋਲ ਮੱਥਾ ਟੇਕਣ ਗਿਆ ਮਾਰਦਾ ਤੇ ਹੁਣ ਇਹ ਸਾਹਮਣੇ ਆ ਕੇ ਸ਼ਹੀਰਵਾਦ ਨੂੰ ਸੌਦਾ ਲਾਉਣਗੇ ਕਦੇ ਵੀ ਨਹੀਂ ਪਤਾ ਹੈ ਬਿਯੋਧਨਰ ਸਕੌਟੀ ਹੁੰਦੀ ਹੈ ਜੁੱਤੀਆਂ ਪਹਿਨਣ ਗਿਆ ਜੇ ਪੰਗਾ ਲੈ ਲਿਆ ਤਾਂ ਇਹ ਵੀ ਮਾਤੜ ਨੂੰ ਮਾਰਨ ਵਾਲੇ ਨੇ ਹੁਣ ਬੇਅਦਵੀ ਦੇ ਮੁੱਦੇ ਦੇ ਜਿਹੜਾ ਬਿੱਲ ਲਿਆਉਣ ਦੀ ਕੋਸ਼ਿਸ਼ ਹੋ ਰਹੀ ਹੈ ਹਾਲਾਂਕਿ ਝਾੜੂ ਵਾਲੇ ਵੀ ਲੇਟ ਨੇ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਰਕਾਰ ਬਣਦੇ ਅਨਸਾਰ ਐਕਸ਼ਨ ਲਵਾਂਗੇ ਜਿਹੜੇ ਵੀ ਬੇਅਦਵੀ ਦੇ ਮਾਸਟਰਮੈਂਡ ਹੋਣਗੇ ਅਸੀਂ ਫੜਾਂਗੇ ਸਭ ਤੋਂ ਵੱਡਾ ਮਾਸਟਰਮੈਂਡ ਸੁਖਵੀਰ ਬਾਦਲ ਹੈ ਵੱਡਾ ਵਾਲਾ ਕੱਲੋ ਮਰ ਗਿਆ ਵਿਚਾਰਾ ਹੁਣ ਕੀ ਕਰੀਏ ਉਹਨੇ ਕਿਹਾ ਬਾਪ ਸੋਹਣੇ ਪਰ ਇਹ ਦੋ ਤਾਂ ਸਾਡੀਆਂ ਅੱਖਾਂ ਦੇ ਸਾਹਮਣੇ ਹੈਗੇ ਆ ਸਰਵੀਰ ਬਾਦਲਾ ਮੰਤਾਰ ਬਰਾੜ ਪਰ ਅੱਜ ਜਦੋਂ ਮੈਂ ਵੀਡੀਓ ਸੁਣੀ ਨਾ ਇਹਦੀ ਕਹਿੰਦੇ ਬਿਆਦਵੀ ਕਰਨ ਵਾਲੇ ਸਾਹਮਣੇ ਘੁੰਮਦੇ ਫਿਰਦੇ ਨੇ ਫੜੇ ਨਹੀਂ ਤੁਸੀਂ ਮਤਲਬ ਸਿੱਧਾ ਕਹਿ ਰਿਹਾ ਕਿ ਅਸੀਂ ਬਿਆਦਵੀ ਕੀਤੀ ਹੈ ਸਾਡਾ ਤੁਸੀਂ ਕੀ ਕਰ ਲਿਆ ਇਹ ਜ਼ਖਮਾਂ ਤੇ ਨਮਕ ਸਿੜਕਣ ਦਾ ਕੰਮ ਕਰ ਰਹੇ ਨੇ ਦੂਜੀ ਗੱਲ ਜਿਹੜੇ ਤਖਤਾਂ ਦੇ ਜਹੇਦਾਰ ਨੇ ਉਹ ਕਿਦਾਂ ਚਾਪਲੂਸੀ ਕਰ ਰਹੇ ਨੇ ਤੇ ਇਸ ਦਿਲ ਦੇ ਸਬੰਧ ਵਿੱਚ ਕਿਸੇ ਵੀ ਤਖਤ ਦੇ ਜਹੇਦਾਰ ਦਾ ਬਿਆਨ ਨਹੀਂ ਆਇਆ ਕਿਸੇ ਅਕਾਲੀ ਲੀਡਰ ਦਾ ਬਿਆਨ ਨਹੀਂ ਆਇਆ ਹਾਲਾਂਕਿ ਤੰਜ ਕਸ ਰਹੇ ਨੇ ਮਤਲਬ ਬੀਜੇ ਬਿਆਦਮੀ ਦੇ ਮੁੱਦੇ ਤੇ ਬੈਲ ਆ ਗਿਆ ਤਾਂ ਫਿਰ ਅਸੀਂ ਵੋਟਾਂ ਮਿਲੇ ਜਿਹੜੇ ਢੋਂਗ ਕਰਨ ਲੈਣ ਉਹ ਕਿਵੇਂ ਕਰਾਂਗੇ ਦੁਨੀਆ ਦਾ ਲੋਕਾਂ ਦਾ ਧਿਆਨ ਪੜਕਾਉਣ ਵਾਸਤੇ ਜਿਹੜੇ ਸ਼ੋਸ਼ੇ ਛੱਡਨੇ ਨੇ ਫਿਰ ਉਹ ਕਿਦਾਂ ਛੱਡਾਂਗੇ ਮਤਲਬ ਇਹ ਚਾਹੁੰਦੇ ਨਹੀਂ ਵੀ ਬੇਅਦਵੀ ਰੁਕੇ ਕਿਉਂ ਨਹੀਂ ਚਾਹੁੰਦੇ ਕਿਉਂਕਿ ਸਭ ਤੋਂ ਜ਼ਿਆਦਾ ਬੇਅਦਵੀ ਸ਼੍ਰੋਮਣੀ ਕਮੇਟੀ ਕਰ ਰਹੀ ਹੈ ਸ਼੍ਰੋਮਣੀ ਕਮੇਟੀ ਦੇ ਕੋਲੇ ਐਡਾ ਵੱਡਾ ਬਜਟ ਹੈ ਇਸ ਮੁੱਦੇ ਤੇ 1% ਵੀ ਉਹਨਾਂ ਨੇ ਕੰਮ ਨਹੀਂ ਕੀਤਾ ਕਿਉਂ ਨਹੀਂ ਕੀਤਾ ਕਿਉਂਕਿ ਖੁਦ ਜ਼ਿੰਮੇਵਾਰ ਨਹੀਂ ਜਦੋਂ ਦਰਵਾਸਾ ਦੇ ਵਿੱਚ ਉਹ ਇੱਕ ਮੁੰਡਾ ਜੰਗਲਾ ਟੱਪ ਕੇ ਬਿਆਦਵੀ ਕਰਨ ਲੱਗਾ ਸੀ ਹਾਲਾਂਕਿ ਉਹਦੀ ਮਨਸ਼ਾ ਕੀ ਸੀ ਇਹ ਸਾਫ਼ ਨਹੀਂ ਹੋਇਆ ਸੀ ਪਰ ਉਹਨੂੰ ਫੜਿਆ ਤੇ ਫੜਨosaur 10-15 ਦੇ ਮਿੰਟ 10-15 ਮਿੰਟ ਦੇ ਵਿੱਚ ਵਿੱਚ ਉਹਨੂੰ ਕੁੱਟ ਕੇ ਮਾਰਦਾ ਹੋਇਆ ਸੀ ਮਤਲਬ ਜੇ ਫੜ ਕੇ ਉਹ ਤੋਂ ਪੁਸ਼ਕਿਸ਼ ਕਰਦੇ ਉਹਨੇ ਸ਼ਾਇਦ ਨਾ ਲੈਦੇ ਨਾ ਸੀ ਜਿਵੇਂ ਉਹਨੂੰ ਕਿਨੇ ਭੇਜਿਆ ਉਦੋਂ ਵੀ ਇਹਨਾਂ ਨੇ ਇੱਕ ਨਾਟਕ ਕੀਤਾ ਸੀ ਮਤਲਬ ਵੀ ਆਪਣੇ ਵਾਜ ਆਪਣੀਆਂ ਕਰਤੂਤਾਂ ਢਕਣ ਵਾਸਤੇ ਲੋਕਾਂ ਦੇ ਸਾਹਮਣੇ ਸੱਚਾ ਹੋਣਾ ਮੈਂ ਤੇ ਵੀ ਆ ਦੇਖੋ ਇਹ ਵਿਆਧੇ ਕਰਨ ਵਾਸਤੇ ਆਇਆ ਸੀ ਤੇ ਅਸੀਂ ਫੜਲ ਸਾਹ ਚਟਕਾਕ ਉਦੋਂ ਵੀ ਹਮਦਰਦੀ ਲੈਣਾ ਚਾਹੁੰਦੇ ਲੋਕਾਂ ਦੇ ਪਰ ਲੋਕਾਂ ਨੂੰ ਪਤਾ ਲੱਗ ਗਿਆ ਕਿਉਂਕਿ ਉਹ ਮੁੰਡੇ ਜਿਹੜਾ ਸੀਸੀਟੀਵੀ ਫੋਟੋਆਂ ਕੱਢੀਆਂ ਵੀਡੀਓ ਕੱਟੀਆਂ ਉਹ ਇਹਨਾਂ ਪ੍ਰਬੰਧਕਾਂ ਦੇ ਨਾਲ ਮਿਲਦਾ ਜੁਲਦਾ ਨਜ਼ਰ ਆਇਆ ਸੀ ਉਦੋਂ ਵੀ ਲੋਕਾਂ ਨੇ ਇਹ ਕੈਸ ਰਾਂਗੀਆਂ ਲਾਈਆਂ ਸੀ ਵੀ ਇਹ ਸਾਰਾ ਕੁਝ ਇਹਨਾਂ ਦਾ ਲੋਕਾਂ ਦੀ ਹਮਦਰਦੀ ਦਿੱتن ਵਾਸਤੇ ਕੀਤਾ ਗਿਆ ਜਣ ਕੇ ਲੋਕਾਂ ਦੇ ਸਾਹਮਣੇ ਸੱਚੇ ਬਣਦੇ ਸੀ ਵੀ ਅਸੀਂ ਬਿਆਦਵੀ ਕਰਨ ਵਾਲੇ ਨੂੰ ਬਖਸ਼ਦੇ ਨਹੀਂ ਇਹ ਤਾਂ ਮਾਰ ਦਿੱਤਾ ਤੇ ਜਿਹੜੀ ਮੈਂ ਅੱਜ ਗੱਲ ਕੀਤੀ ਹੈ ਨਾ ਸੁਖਵੀਰ ਬਾਦਲ ਦੀ ਸੁਖੀ ਅਮਲੇ ਦੀ ਇਹ ਤਾਂ ਥੋੜਾ ਜਿਹਾ ਧਿਆਨ ਜ਼ਰੂਰ ਦਿਓ ਇਹ ਲੋਕ ਕਦੇ ਨਹੀਂ ਚਾਹੁੰਦੇ ਹੁਣ ਸੁਖਵੀਰ ਜੀ ਸਿੱਧਾ ਕਹਿ ਰਿਹਾ ਵੀ ਬਿਆਦਵੀ ਕਰਨ ਵਾਲੇ ਤਾਂ ਸਰਿਆ ਘੁੰਮਦੇ ਫਿਰਦੇ ਆ ਇਹਦਾ ਮਤਲਬ ਇਹਨੂੰ ਪਤਾ ਵੀ ਹੈ ਤੇ ਔਰ ਇਹ ਉਹਨਾਂ ਦੇ ਨਾਲ ਇਨਵੋਲ ਵੀ ਹੈਗੇ ਆ ਮਲਕ ਖੁਦ ਜ਼ਿੰਮੇਵਾਰ ਨੇ ਦੰਕਰ ਇਹ ਤਾਂ ਹੁਣ ਸਰਕਾਰ ਤੇ ਡਿਪੈਂਡ ਕਰਦਾ ਜੇ ਸਾਡੇ ਜਿਹੜੇ ਆ ਕੜਮ ਚੌਧਰੀ ਸੋਧਾ ਲਾਉਣ ਵਾਲੇ ਨੇ ਹੁਣ ਡਿਪੈਂਡ ਕਰਦਾ ਵੀ ਕੀ ਐਕਸ਼ਨ ਲੈਂਦੇ ਆ ਪਰ ਮੈਂ ਗੱਲ ਸਾਫ਼ ਕਰ ਦੇਣਾ ਵੀ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਕਦੇ ਨਹੀਂ ਚਾਹੁੰਦਾ ਵੀ ਬੇਅਦਬੀ ਦੇ ਮੁੱਦੇ ਤੇ ਬਿਲ ਪਾਸ ਹੋਵੇ ਕਿਉਂਕਿ ਜੇ ਬਿਲ ਪਾਸ ਹੁੰਦਾ ਸਭ ਤੋਂ ਪਹਿਲਾਂ ਇਹ ਫਸਣਗੇ ਸਭ ਤੋਂ ਪਹਿਲਾਂ ਇਹਨਾਂ ਨੇ ਕਰਤੂਤਾਂ ਸਾਹਮਣੇ ਆਉਣਗੇ ਇਹ ਬੇਨਤੀ ਪ੍ਰਵਾਨ ਕਰਿਓ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਨਰੈਣੂ ਮਹਾਂਤ ਸ਼ਰਵੀਰ ਵੱਲੋਂ ਇਹ ਬਿਆਨ ਦਿੱਤਾ ਹੈ ਬੀਬੀ ਅਦਵੀਰ ਨੇ ਸਾਹਮਣੇ ਫਿਰਦੇ ਨੇ ਤੇ ਇਹਦੇ ਵੱਲ ਥੋੜਾ ਜਿਹਾ ਧਿਆਨ ਜ਼ਰੂਰ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ